ਜਿਥੇ ਕੁੱਤਿਆਂ ਨੂੰ ਦੁਨੀਆ ਦਾ ਸਭ ਤੋਂ ਵਫਾਦਾਰ ਜਾਨਵਰ ਮੰਨਿਆ ਜਾਂਦਾ ਹੈ ਤੇ ਉਹੀ ਕੁੱਤਿਆਂ ਨੂੰ ਰਾਖੀ ਲਈ ਲੋਕ ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, ਉੱਥੇ ਹੀ ਦੂਜੇ ਪਾਸੇ ਕਈ ਜਗ੍ਹਾ ਤੇ ਅਵਾਰਾ ਕੁੱਤੇ ਜਾਨਲੇਵਾ ਸਾਬਿਤ ਹੋ ਰਹੇ ਨੇ। ਜੀ ਹਾਂ, ਤਾਜ਼ਾ ਮਾਮਲਾ ਚੰਡੀਗੜ੍ਹ ਦੇ ਮਨੀਮਾਜਰਾ ਦਾ ਸਾਹਮਣੇ ਆਇਆ, ਜਿੱਥੇ ਅਵਾਰਾ ਕੁੱਤਿਆਂ ਦਾ ਆਤੰਕ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਇੱਕ ਦੂਜੀ ਜਮਾਤ ਦੇ ਵਿੱਚ ਪੜ੍ਹਨ ਵਾਲੀ ਮਾਸੂਮ ਬੱਚੀ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੋ ਗਈ। ਜਾਣਕਾਰੀ ਦੇ ਮੁਤਾਬਕ ਬੱਚੀ ਪੇਪਰ ਦੇ ਕੇ ਸਕੂਲੋਂ ਘਰ ਪਰਤੀ ਤੇ ਉਹ ਰੋਜ਼ ਵਾਂਗ ਪਾਰਕ ਵਿੱਚ ਖੇਡਣ ਚਲੀ ਗਈ, ਜਿਸ ਦੌਰਾਨ ਪਾਰਕ 'ਚ ਤਿੰਨ ਅਵਾਰਾ ਕੁੱਤੇ ਲੜਦੇ ਲੜਦੇ ਬੱਚੀ ਦੇ ਪੈਰਾਂ ਦੇ ਕੋਲ ਆ ਗਏ ਤੇ ਮੌਕੇ ਤੇ ਬੱਚੀ ਸਹਿਮ ਗਈ, ਜਿਸ ਦੌਰਾਨ ਉਸ ਨੂੰ ਪੈਨਿਕ ਅਟੈਕ ਆ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ, ਜਿਸ ਨੂੰ ਲੈ ਕੇ ਬੱਚੀ ਦਾ ਪੂਰਾ ਪਰਿਵਾਰ ਬਹੁਤ ਦੁੱਖ ਵਿੱਚ ਹੈ। ਜੀ ਹਾਂ, ਇਸ ਤੋਂ ਇਲਾਵਾ ਇੱਕ ਹੋਰ ਘਟਨਾ ਚੰਡੀਗੜ੍ਹ ਦੇ ਮਨੀ ਮਾਜਰਾ ਸੈਕਟਰ 38 ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸੀਸੀਟੀਵੀ ਫੁਟੇਜ 'ਚ ਕੁੱਤਿਆਂ ਦਾ ਆਤੰਕ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ, ਸਕੂਟੀ ਤੇ ਸਵਾਰ ਮਾਂ ਧੀ ਦੇ ਪਿੱਛੇ ਅਵਾਰਾ ਕੁੱਤੇ ਪਿੱਛਾ ਕਰ ਰਹੇ ਸੀ, ਜਿਸ ਦੇ ਦੌਰਾਨ ਵੱਡਾ ਹਾਦਸਾ ਹੋਣੋਂ ਟਲਿਆ ਤੇ ਸਕੂਟੀ ਇਸ ਘਟਨਾ ਦਾ ਸ਼ਿਕਾਰ ਹੋ ਗਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਅਵਾਰਾ ਕੁੱਤਿਆਂ ਨੇ ਸਕੂਟੀ ਦਾ ਪਿੱਛਾ ਕੀਤਾ ਤੇ ਕਿਵੇਂ ਇਹ ਵੱਡਾ ਹਾਦਸਾ ਹੋਣੋਂ ਟਲਿਆ। ਇਹਨਾਂ ਘਟਨਾਵਾਂ ਨੂੰ ਲੈ ਕੇ ਉੱਥੇ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਅਵਾਰਾ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਹੀ ਇਲਾਕੇ ਦੇ ਵਿੱਚ ਸੁਰੱਖਿਅਤ ਮਹਿਸੂਸ ਕਰ ਸਕੀਏ।
ਭਾਜੀ, ਕੀ ਨਾਮ ਹੈ ਆਪਣਾ? ਔਰ ਹਰਦੇਵ ਸਿੰਘ ਜੀ, ਕਿਸ ਤਰ੍ਹਾਂ ਇੱਕ ਘਟਨਾ ਵਾਪਰੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਇਹ ਕੁਝ 2:30 ਵਜੇ ਦਾ ਟਾਈਮ ਹੈ ਜੀ, ਸ਼ਨੀਵਾਰ ਦਾ ਦਿਨ ਸੀਗਾ। ਪੇਪਰ ਦੇ ਕੇ ਸਕੂਲੋਂ ਆਉਂਦੀ ਹੈ ਬੱਚੀ ਮੇਰੀ, 12 ਵਜੇ ਪੇਪਰ ਦੇ ਕੇ ਆਈ ਹੈ, ਰੋਟੀ ਪਾਣੀ ਖਾਧਾ ਹੈ ਅਤੇ ਪਾਰਕ ਰੋਜ਼ ਜਿਵੇਂ ਪਾਰਕ 'ਚ ਬਹਿੰਦੇ ਨੇ ਉੱਦਾਂ ਹੀ ਬੈਠੇ ਸੀ ਪਾਰਕ 'ਚ, ਤਾਂ ਅਚਾਨਕ ਇੱਧਰੋਂ ਦੋ ਕੁੱਤੇ ਲੜਦੇ ਲੜਦੇ ਆਏ, ਤਿੰਨ ਕੁੱਤੇ ਸੀਗੇ, ਲੜਦੇ ਲੜਦੇ ਆਏ, ਉਹਦੇ ਪੈਰਾਂ ਨਾਲ ਆ ਗਏ ਅਤੇ ਉਹਦੇ ਇੰਨਾ ਡਰ ਗਈ ਕੁੱਤਿਆਂ ਕੋਲੋਂ ਵੀ ਉਹਨੂੰ ਸਾਇਲੈਂਟ ਅਟੈਕ ਜਿਵੇਂ ਕਹਿੰਦੇ ਨੇ ਉਹ ਆਇਆ। ਉਹਨੂੰ ਡਾਕਟਰਾਂ ਨੇ ਕਿਹਾ ਵੀ ਇਹਨੂੰ ਅਟੈਕ ਆਇਆ। ਅਸੀਂ ਜਦੋਂ ਹੋਸਪਿਟਲ ਲੈ ਕੇ ਗਏ ਉਹਨੂੰ।
ਤੇ ਤੁਸੀਂ ਕਦੀ ਆਵਾਜ਼ ਨਹੀਂ ਚੱਕੀ? ਇੱਥੇ ਕਿੰਨੇ ਅਵਾਰੇ ਕੁੱਤੇ ਗਰਾਊਂਡ 'ਚ ਘੁੰਮਦੇ ਨੇ?
ਇੱਥੇ ਬਥੇਰਾ ਹਰ ਕਿਸੇ ਦੀ ਕੰਪਲੇਂਟਾਂ ਪਾਈਆਂ ਜੀ, ਕੁੱਤਿਆਂ ਦੀ ਪਾਈਆਂ ਨੇ, ਹਰ ਹੋਰ ਕਿਸੇ ਚੀਜ਼ਾਂ ਦੀ ਕੰਪਲੇਂਟਾਂ ਪਾਈ, ਇੱਥੇ ਕੋਈ ਨਹੀਂ ਪਰ ਸੁਣਦਾ ਜੀ।
ਕਿਸੇ ਹੋਰ ਬੰਦੇ ਨੂੰ ਵੀ ਕੱਟਿਆ ਕੁੱਤਿਆਂ ਨੇ?
ਹਾਂਜੀ, ਇੱਥੇ ਕਈਆਂ ਨੂੰ ਵੱਢਿਆ ਜੀ ਕੁੱਤਾ। ਅਜੇ ਵੀ
ਤੁਸੀਂ ਬੱਚਿਆਂ ਨੂੰ ਵੀ ਦਿਖਾਇਆ, ਬੱਚਿਆਂ ਦੇ ਵੀ?
ਹਾਂਜੀ, ਹਾਲ ਇਹ ਪਿਛਲੇ ਸੰਡੇ ਦੀ ਗੱਲ ਹੈ, ਇਹਨੂੰ ਬੱਚੀ ਨੂੰ ਵੱਢਿਆ ਸੀਗਾ। ਇਹ ਟਿਊਸ਼ਨ ਜਾਣ ਲੱਗੀ ਸੀ ਪੜ੍ਹਨ, ਇਹਨੂੰ ਗਲੀ 'ਚ ਹੀ ਫੜ ਲਿਆ ਸੀਗਾ। ਇਹਦਾ ਬੈਗ ਫਸ ਗਿਆ ਸਗੋਂ ਉਲਟਾ ਬਾਈਕ ਦੇ ਨਾਲ, ਫਿਰ ਵੀ ਇਹਦੇ ਅੱਖ ਦੇ ਕੋਲ ਉਹਦਾ ਅਗਰ ਨਾ ਕੋਈ ਛੁਡਾਉਂਦਾ ਤਾਂ ਇਹਦੇ ਮੂੰਹ ਸਾਰਾ ਨੋਚ ਲੈਣਾ ਸੀਗਾ ਕੁੱਤੇ ਨੇ।
ਆਪਣੇ ਬੱਚੇ, ਤੁਹਾਡੀ ਬੱਚੀ ਜਿਹੜੀ ਗਈ ਹੈ, ਕੀ ਨਾਮ ਸੀਗਾ ਉਹਦਾ?
ਜਸਮੀਤ ਕੌਰ।
ਜਸਮੀਤ ਕੌਰ। ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ ਇਸ ਘਟਨਾ ਨੂੰ?
ਜ਼ਿੰਮੇਵਾਰ ਤਾਂ ਦੇਖੋ ਪ੍ਰਸ਼ਾਸਨ ਹੈ ਜੀ। ਪ੍ਰਸ਼ਾਸਨ ਅਗਰ ਇੱਦਾਂ ਦੇ ਅਗਰ ਪਾਰਕ ਬਣਾਉਂਦਾ ਤਾਂ ਉਹਦੀ ਨਿਗਰਾਨੀ ਲਈ ਵੀ ਇਹਨਾਂ ਨੂੰ ਕੁਛ ਰੱਖਣਾ ਚਾਹੀਦਾ ਵੀ ਡੋਗਸ ਵਗੈਰਾ ਕੋਈ ਐਨੀਮਲਸ ਅੰਦਰ ਨਾ ਆਉਣ ਕੋਈ ਜਾਨਵਰ, ਵੀ ਜਿਹਦੇ ਨਾਲ ਬੱਚੇ ਸੁਰੱਖਿਅਤ ਰਹਿਣ, ਕਿਉਂਕਿ ਬੱਚੇ ਖੇਡਦੇ ਨੇ, ਬਜ਼ੁਰਗ ਘੁੰਮਦੇ ਨੇ, ਸੈਰ ਕਰਦੇ ਨੇ। ਅਗਰ ਇੱਦਾਂ ਹੀ ਰਹੇਗਾ ਹਾਲ ਤਾਂ ਇੱਥੇ ਤਾਂ ਕੋਈ ਵੀ ਨਹੀਂ ਆਏਗਾ ਪਾਰਕ 'ਚ ਜੀ।
ਤੇ ਕੋਈ ਅਨਸੇਫ ਮੰਨਣਗੇ ਨਾ ਆਪਣੇ ਆਪ ਨੂੰ ਸਾਰੇ।
ਤੇ ਤੁਹਾਡੀ ਬੱਚੀ ਇੱਥੇ ਹੀ ਅਚੇਤ ਹੋ ਗਈ ਸੀਗੀ ਜਾਂ ਹਸਪੀਟਲ?
ਹਾਂ, ਨਹੀਂ, ਇੱਥੇ ਹੀ ਹੋ ਗਈ ਸੀ, ਘਰ ਹੀ ਹੋ ਗਈ ਸੀ।
ਘਰੇ ਹੋ ਗਈ।
ਹਾਂਜੀ।
ਤੇ ਅੱਜ ਤੁਸੀਂ ਮਿਊਨਸੀਪਲ ਕਾਰਪੋਰੇਸ਼ਨ ਦੇ ਜਿਹੜੇ ਇੱਥੇ ਪਾਰਸ਼ਦ ਨੇ, ਉਹਨਾਂ ਨੂੰ ਇਸ ਬਾਰੇ ਤੁਸੀਂ ਅਵਗਤ ਕਰਾਇਆ ਜਾਂ ਉਹਨਾਂ ਨੂੰ ਤੁਸੀਂ ਕਦੀ ਸ਼ਿਕਾਇਤ ਕੀਤੀ ਹੈ ਇਸ ਬਾਰੇ ਕਿ ਇੱਥੇ ਇੰਨੇ ਅਵਾਰਾ ਕੁੱਤੇ ਨੇ?
ਕੁੱਤਿਆਂ ਦੀ ਤਾਂ ਇੱਥੇ ਕਈਆਂ ਨੇ ਕੰਪਲੇਂਟਾਂ ਕਰਾਈਆਂ ਨੇ ਜੀ, ਪਰ ਅਸੀਂ ਅਜੇ ਕੋਈ ਉਹਦੇ ਆਪਣੀ ਬੱਚੀ ਦੇ ਬਾਰੇ ਕੋਈ ਦੱਸਿਆ ਨਹੀਂ।
ਵਿਛੜਨ ਦਾ ਇੱਕ ਬਾਪ ਨੂੰ ਅਫਸੋਸ ਤਾਂ ਹੁੰਦਾ ਹੀ ਹੈ।
ਹਾਂਜੀ।
ਮਾਂ ਬਾਪ ਨੂੰ ਸਭ ਤੋਂ ਜ਼ਿਆਦਾ ਅਫਸੋਸ ਹੁੰਦਾ, ਲੇਕਿਨ ਕਿਤੇ ਨਾ ਕਿਤੇ ਅਣਗਹਿਲੀਆਂ ਨੇ ਮਿਊਨਸੀਪਲ ਕਾਰਪੋਰੇਸ਼ਨ ਦੀ, ਇਸ ਤਰ੍ਹਾਂ ਦੀ Chandigarh ਦੇ ਵਿੱਚ, ਮਨੀ ਮਾਜਰੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਜਿਹੜੀ ਵਾਪਰ ਜਾਂਦੀ ਹੈ ਔਰ ਮਿਊਨਸੀਪਲ ਕਾਰਪੋਰੇਸ਼ਨ ਫਿਰ ਵੀ ਨਹੀਂ ਜਾਗਦਾ।
ਬਸ ਜੀ ਇੱਦਾਂ ਹੀ ਹੈ ਜੀ, ਕੋਈ ਨਹੀਂ ਇੱਥੇ ਸੁਣਦਾ ਜੀ। ਇੱਥੇ ਹੁਣ ਵੀ ਦੇਖੋ ਤੁਸੀਂ, ਪਾਰਕ 'ਚ ਬੱਚੇ ਖੇਲ ਰਹੇ ਨੇ, ਕੁੱਤੇ ਕੋਲ ਸੁੱਤੇ ਹੋਏ ਨੇ। ਅਗਰ ਕੋਈ ਖੇਲਦੇ ਬੱਚੇ ਨੂੰ ਕੋਈ ਕੁੱਤਾ ਕੱਟ ਜੇ, ਕੌਣ ਜ਼ਿੰਮੇਵਾਰ ਹੋਊਗਾ? ਇਹਦਾ ਇਹ ਪ੍ਰਸ਼ਾਸਨ ਦੱਸ ਸਕਦਾ ਜੀ। ਅਗਰ ਬੱਚੇ ਨੂੰ ਕੁਛ ਹੁੰਦਾ ਕੱਲ੍ਹ ਨੂੰ, ਹੁਣ ਤਾਂ ਅਸੀਂ ਚਲੋ ਆਪਣੀ ਬੱਚੀ ਗਵਾ ਚੁੱਕੇ ਹਾਂ, ਉਹ ਤਾਂ ਵਾਪਸ ਆਉਣ ਤੋਂ ਰਹੀ ਨਹੀਂ। ਵੀ ਪ੍ਰਸ਼ਾਸਨ ਹੁਣ ਤਾਂ ਚਾਹੀਦਾ, ਹੁਣ ਤਾਂ ਅੱਖਾਂ ਖੋਲ੍ਹ ਲੈਣੀ ਚਾਹੀਦੀ ਆਪਣੀ, ਵੀ ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਇਹੋ ਜਿਹਾ ਕੋਈ ਐਕਸੀਡੈਂਟ ਨਾ ਹੋਵੇ, ਕਿ ਹੋਰ ਦੇ ਮਾਂ ਦਾ ਬਾਪ ਦਾ ਕੋਈ ਬੱਚਾ ਨਾ ਜਾਵੇ ਆਪਣੇ। ਸਾਡਾ ਤਾਂ ਹੁਣ ਅਸੀਂ ਤਾਂ ਗਵਾ ਚੁੱਕੇ ਹਾਂ ਨਾ ਆਪਣਾ ਬੱਚਾ, ਉਹ ਤਾਂ ਕੋਈ ਵਾਪਸ ਆਏਗਾ ਨਹੀਂ।
ਸਰ, ਜਿਸ ਤਰ੍ਹਾਂ ਇੱਕ ਪਰਿਵਾਰ ਵਾਲਾ ਆਪਣਾ ਇੱਕ ਪਿਆਰਾ ਬੱਚਾ ਜਿਹਨੂੰ ਦਿਲ ਨਾਲ ਲਗਾ ਕੇ ਰੱਖਦਾ ਹੈ, ਕਦੀ ਅੱਖਾਂ ਤੋਂ ਦੂਰ ਨਹੀਂ ਹੁੰਦਾ, ਅੱਜ ਉਹ ਸੰਸਾਰ ਹੀ ਛੱਡ ਦਿੰਦਾ ਇੱਕ ਕੁੱਤੇ ਪਿੱਛੇ।
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਮਿਊਨਸੀਪਲ ਕਾਰਪੋਰੇਸ਼ਨ ਦੀ ਇੰਨੀ ਭਾਰੀ ਗਲਤੀ, ਗਰਾਊਂਡ 'ਚ ਕੁੱਤਿਆਂ ਦਾ ਡੇਰਾ ਲੱਗਿਆ ਹੋਇਆ ਹੈ, ਇਨਸਾਨ ਘੁੰਮ ਨਹੀਂ
ਅੱਛਾ। ਬਹੁਤ ਹੀ ਹੈ ਜੀ ਕੁੱਤੇ ਇੱਥੇ। ਦੇਖੋ, ਇਹ ਤਾਂ ਸ਼ਾਮ ਨੂੰ ਤਾਂ ਦੇਖਿਆ ਹੁੰਦਾ, ਹੋਰ ਬਹੁਤ ਕੁੱਤੇ ਹੋ ਜਾਂਦੇ ਜੀ ਇੱਥੇ।
ਸਕਦੇ। ਮਿਊਨਸੀਪਲ ਕਾਰਪੋਰੇਸ਼ਨ ਕਿਉਂ ਨਹੀਂ ਜਾਗਦਾ? ਵੋਟਾਂ ਦੇ ਵੇਲੇ ਤਾਂ ਤੁਹਾਡੇ ਕੋਲ ਫਟਾਫਟ ਆ ਜਾਂਦਾ।
ਆਹ ਉਦੋਂ ਤਾਂ ਟਾਈਮ ਮਿਲ ਜਾਂਦਾ ਜੀ, ਹੁਣ ਨਹੀਂ ਟਾਈਮ ਮਿਲਦਾ ਇਹਨਾਂ ਨੂੰ। ਹੁਣ ਇੰਨੇ ਜਵਾਕ ਬੱਚੇ ਖੇਡਦੇ ਆ ਵੀ ਹੁਣ ਦੇਖਣਾ ਚਾਹੀਦਾ ਇਹਨਾਂ ਨੂੰ, ਨਿਗਰਾਨੀ ਕਰਨੀ ਚਾਹੀਦੀ ਹੈ।
ਕਿਉਂ ਨਹੀਂ?
ਇਹ ਦੇਖੋ, ਹੁਣ ਤੁਸੀਂ ਇੱਕ ਪਹਿਲੇ ਵੀ ਬੱਚੇ ਦੀ ਦੇਖਿਆ ਵੀ ਉਹ ਬੜੀ ਮੁਸ਼ਕਲ ਬਚਿਆ ਬੱਚਾ।
ਪਹਿਲਾਂ ਵੀ ਕੱਟਿਆ ਉਰੇ ਕਦੀ?
ਇਹ ਦੇਖੋ, ਜਿਹੜਾ ਤੁਸੀਂ ਹੁਣ ਵੀਡੀਓ ਬਣਾਈ ਜਿਹਦੀ ਸੀ, ਦੇਖੋ ਕਿਵੇਂ ਅੱਖ ਦੇ ਉਹਨਾਂ ਕਹਿੰਦੇ ਬਚਾਇਆ ਗਿਆ, ਨਹੀਂ ਤੇ ਉਹ ਤਾਂ ਕਾਫੀ ਹੋਣਾ ਸੀ ਉਹਦਾ ਕਾਂਡ ਵੀ।
ਅੱਛਾ, ਪਹਿਲਾਂ ਵੀ ਉਰੇ ਕਈ ਕਈ ਬੱਚਿਆਂ ਨੂੰ।
ਆਹ ਦੇਖੋ ਜੀ, ਹਾਂ ਦੇਖੋ, ਹੁਣ ਅਸੀਂ ਤਾਂ ਚਲੋ ਦੂਰ ਤੋਂ ਆਏ ਹਾਂ, ਖਰੜ ਤੋਂ ਅਸੀਂ ਆਏ ਹਾਂ।
Subscribe to One India channel and never miss an update.